ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਦਾਦੀ ਪੋਤੀ ਪਾਰਕ ਵਿਖੇ। ਚੋਣਾਂ ਦਾ ਮਾਹੌਲ ਇਸ ਟਾਈਮ ਪੂਰਾ ਗਰਮ ਹੈ ਤੇ ਇੱਥੇ ਲੋਕ ਆਏ ਹੋਏ ਨੇ। ਅਸੀਂ ਇੱਥੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਹੜੀ ਪਾਰਟੀ ਨੇ ਅੱਜ ਤੱਕ ਕੰਮ ਕੀਤੇ ਨੇ। ਜੇ ਆਪਾਂ ਗੱਲ ਕਰੀਏ ਤਾਂ ਕੰਮ ਅਮ, ਇਸ ਤੋਂ ਪਹਿਲਾਂ ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ ਇਸ ਦੇ ਵੱਲ ਕੀਤੇ ਨੇ। ਏਮਜ ਨੂੰ ਲੈ ਕੇ ਕਾਫੀ ਸਿਆਸਤ ਹੋ ਰਹੀ ਹੈ ਤੇ ਦਾਦੀ ਪੋਤੀ ਪਾਰਕ ਦੇ ਵਿੱਚ ਕੁਝ ਲੋਕ ਬੈਠੇ ਨੇ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਟਾਈਮ ਜਿਹੜਾ ਆਪਣਾ ਇਸ ਟਾਈਮ ਜਿਹੜੇ ਇਲੈਕਸ਼ਨ ਹੋ ਰਹੇ ਨੇ, ਉਸ ਨੂੰ ਲੈ ਕੇ ਕਿਹੜੀ ਪਾਰਟੀ ਨੇ ਇੱਥੇ ਆਪਣਾ ਜ਼ਿਆਦਾ ਕੰਮ ਕੀਤੇ ਨੇ। ਮਾਹੌਲ ਹੈ ਜਿਹੜਾ ਉਹ ਇਸ ਟਾਈਮ ਪੂਰਾ ਗਰਮਾਇਆ ਹੋਇਆ ਹੈ।
ਮਾਹੌਲ ਬਈ ਬਠਿੰਡਾ ਹੌਟ ਸੀਟ ਹੈ ਜੀ, ਮਾਹੌਲ ਪੂਰਾ ਭਖਿਆ ਹੋਇਆ ਹੈ, ਉਹ ਤੁਹਾਨੂੰ ਵੀ ਪਤਾ ਇਸ ਗੱਲ ਦਾ। ਪਰ ਆਪਾਂ ਇਹ ਵੀ ਦੇਖਣਾ ਹੈ ਵੀ ਆਪਾਂ ਜਿਤਾ ਕੇ ਕਿਹਨੂੰ ਭੇਜਣਾ ਹੈ। ਤੁਹਾਨੂੰ ਪਤਾ ਹੈ ਜੀ, ਸੈਂਟਰ 'ਚ ਤਾਂ ਬੀਜੇਪੀ ਸਰਕਾਰ ਰਿਪੀਟ ਹੋਣੀ ਹੈ, ਇਹ ਇਸ ਦੇ ਕੋਈ ਸ਼ੱਕ ਵਾਲੀ ਗੱਲ ਹੈ ਨਹੀਂ। ਜੇ ਆਪਾਂ ਉਹਦੇ 'ਚ ਆਪਣਾ ਹਿੱਸਾ ਪਾਵਾਂਗੇ ਤਾਂ ਉਸ ਬਠਿੰਡੇ ਦੀ ਤਰੱਕੀ ਹੈ ਜੀ। ਠੀਕ ਹੈ ਜੀ।
ਗੱਲ ਕਰੀਏ, ਇੱਥੇ ਹੋਰ ਵੀ ਸਾਰੇ ਬਹੁਤ ਸਾਰੇ ਲੀਡਰ ਨੇ, ਜੋ ਮੰਨ ਲਓ ਜਿੱਤ ਵੀ ਜਾਂਦੇ ਨੇ, ਹਰਸਿਮਰਤ ਜਿੱਤ ਵੀ ਜਾਂਦੀ ਹੈ ਤੇ ਸੈਂਟਰ 'ਚ ਜੇ ਮੰਨ ਲਓ ਦੂਜੀ ਸਰਕਾਰ ਆ ਗਈ ਤਾਂ ਫਿਰ ਉਹਨਾਂ ਦਾ ਕੀ ਇੱਥੇ ਆਪ ਵਟਿਆ ਜਾਣਾ?
ਮੈਂ ਉਹੀ ਗੱਲ ਕਰਨਾ ਜੀ, ਹੁਣ ਤੁਸੀਂ ਚਲੋ ਆਪਾਂ ਚਲੋ ਅਕਾਲੀ ਦਲ ਨੂੰ ਲੈ ਲੈਂਦੇ ਆ, ਜੇ ਜਿੱਤ ਵੀ ਜਾਂਦੇ ਆ ਤਾਂ ਸੈਂਟਰ 'ਚ ਇਹਦਾ ਕੀ ਭਾਗੀਦਾਰੀ ਹੋਊਗੀ, ਦੱਸੋ ਮੈਨੂੰ ਜੀ। ਉਸ ਤੋਂ ਬਾਅਦ ਤੁਸੀਂ ਆਮ ਆਦਮੀ ਪਾਰਟੀ ਨੂੰ ਲੈ ਲਓ, ਦੋ ਸਾਲਾਂ 'ਚ ਇਹਨਾਂ ਨੇ ਕੀਤਾ ਕੀ ਹੈ ਜੀ? ਠੀਕ ਹੈ ਜੀ, ਆਪਦੇ ਐਮਐਲਏ ਨੂੰ ਗਾਂਹ ਫਿਰ ਐਮਪੀ ਦੀ ਟਿਕਟਾਂ ਦੇਤੀਆਂ ਜੀ। ਪਹਿਲਾਂ ਲੋਕ ਰੌਲਾ ਪਾਈ ਜਾਂਦੇ, ਦਿੱਤਾ ਕੁਛ ਨਹੀਂ ਜੀ, ਹਜ਼ਾਰ ਹਜ਼ਾਰ ਪਿੱਛੇ ਜਨਾਨੀਆਂ ਵਿਲਕਦੀਆਂ ਫਿਰਦੀਆਂ, ਉਹ ਨਹੀਂ ਦਿੱਤਾ ਕੁਛ ਜੀ। ਠੀਕ ਹੈ ਜੀ, ਗੱਲਬਾਤ ਕੋਈ ਬਸ ਕੁੱਲ ਮਿਲਾ ਕੇ ਝੂਠ ਕਰਕੇ ਇਹਨਾਂ ਨੇ ਸਾਰਾ ਨਿਬੇੜਤਾ ਕੰਮ ਜੀ। ਉਸ ਤੋਂ ਬਾਅਦ ਇਹਨਾਂ ਦਾ ਜੀ ਕੇਜਰੀਵਾਲ ਵਾਲਾ ਉਹ ਜੇਲ੍ਹ ਕੱਟ ਕੇ ਆਏ ਜੀ। ਠੀਕ ਹੈ ਜੀ, ਹੁਣ ਤੁਸੀਂ ਮੋਦੀ ਸਾਹਿਬ ਨੂੰ ਦਸ ਸਾਲ ਹੋ ਗਏ, ਦਸ ਸਾਲਾਂ 'ਚ ਮੈਂ ਉਹ ਮੈਂ ਉਹ ਉਸੇ ਉੱਥੇ ਉੱਥੇ ਉਸੇ ਗੱਲ ਤੇ ਆ ਰਿਹਾ ਜੀ।
ਇਹਨਾਂ ਨੇ ਸਿਆਸਤ ਕੀਤੀ ਭ੍ਰਿਸ਼ਟਾਚਾਰ ਦੇ ਨਾਲ।
ਦਸ ਸਾਲ ਹੋ ਗਏ ਮੋਦੀ ਸਰਕਾਰ ਨੂੰ ਜੀ, ਸੈਂਟਰ 'ਚ ਕੋਈ ਘਟਾਲਾ ਆਇਆ ਹੈ ਸਾਹਮਣੇ ਜੀ? ਨਹੀਂ ਆਇਆ। ਠੀਕ ਹੈ ਨਾ ਜੀ, ਇਹ ਤਾਂ ਹਜੇ ਬਹੁਤ ਛੋਟੇ ਲੈਵਲ ਤੇ ਨੇ ਇੰਨੇ ਘਟਾਲੇ ਕਰੀ ਜਾਂਦੇ, ਜੇ ਅਸੀਂ ਤਾਂ ਵੱਡੀਆਂ ਵੱਡੇ ਸੁਪਨੇ ਦੇਖਦੇ ਆ ਜੀ, ਇਹ ਕੀ ਕਰਨਗੇ ਬੰਦੇ, ਦੱਸੋ ਜੀ। ਨਾਲੇ ਉਸ ਤੋਂ ਬਾਅਦ ਤੁਸੀਂ ਆਪਣੇ ਹੁਣ ਆਪਣਾ ਦੇਸ਼ ਹੈ ਜੀ, ਆਪਾਂ ਸਾਰੇ ਮੁਲਕਾਂ ਦੇ ਆਪਾਂ ਅੱਖਾਂ 'ਚ ਅੱਖਾਂ ਪਾ ਕੇ ਦੇਖਦੇ ਹਾਂ ਇਸ ਇਸ ਟਾਈਮ। ਪਹਿਲਾਂ ਇਹ ਮਾਹੌਲ ਨਹੀਂ ਸੀਗਾ ਜੀ, ਇਹ ਤੁਹਾਨੂੰ ਵੀ ਪਤਾ ਹੈਗਾ। ਹੋਰ ਸੜਕਾਂ ਜਾਲ ਵਿਛ ਗਿਆ ਜੀ, ਭਾਰਤਮਾਲਾ ਪ੍ਰੋਜੈਕਟ ਆ ਬਠਿੰਡੇ ਦੇ ਨਾਲ ਆਸੇ-ਪਾਸੇ ਦੇਖੋ ਜੀ, ਸੜਕਾਂ ਦਾ ਜਾਲ ਵਿਛੀ ਜਾਂਦਾ ਜੀ। ਡੱਬਵਾਲੀ ਰੋਡ ਲਾ ਲਓ, ਇੱਧਰ ਲਾ ਲਓ, ਰਿਫਾਈਨਰੀ ਆ ਗਈ ਜੀ ਬਠਿੰਡੇ ਦੇ ਵਿੱਚ। ਆਪਾਂ ਜੇ ਇਸ ਤਰੱਕੀ ਨੂੰ ਚੱਲਦੇ ਰੱਖਣਾ ਤਾਂ ਆਪਾਂ ਨੂੰ ਉਸ 'ਚ ਭਾਗੀਦਾਰੀ ਕਰਨੀ ਪਊਗੀ, ਉਹ ਸਿਰਫ ਬੀਜੇਪੀ ਸਰਕਾਰ ਆਉਣ ਤੇ ਆਪਣਾ ਹੋ ਸਕਦਾ।
ਏਮੀ ਦੀ ਗੱਲ ਕਰੀਏ, ਇਹ ਵੀ ਤੇ ਵੀ ਸਿਆਸਤ ਕੀਤੀ ਜਾ ਰਹੀ ਹੈ ਹਮੇਸ਼ਾ ਅਕਾਲੀ ਦਲ ਵੱਲੋਂ, ਉਸ ਬਾਰੇ ਕੀ ਕਹਿਣਾ?
ਅਕਾਲੀ ਦਲ ਵੱਲੋਂ ਪਹਿਲਾਂ ਦੇਖੋ ਜੀ, ਜਿਹੜੀ ਏਮਜ਼ ਹੈ ਇਹ ਅ, ਜੇ ਸੈਂਟਰ ਨੇ ਇਕੱਲੇ ਪੰਜਾਬ 'ਚ ਨਹੀਂ ਬਣਾਇਆ ਜੀ, ਹਿੰਦੁਸਤਾਨ ਦੇ ਵਿੱਚ ਕਾਫੀ ਇਹਨਾਂ ਨੇ ਏਮਜ਼ ਦਿੱਤੇ ਆ, ਉਸੇ ਅਕੋਰਡਿੰਗ ਇਹਨਾਂ ਨੇ ਬਠਿੰਡੇ 'ਚ ਵੀ ਏਮਜ਼ ਦਿੱਤਾ। ਇਹਦੇ ਵਿੱਚ ਸੈਂਟਰ ਸਰਕਾਰ ਮੋਦੀ ਦਾ ਮੋਦੀ ਸਰਕਾਰ ਦਾ ਹੀ ਹੱਥ ਹੈ, ਤਾਂ ਉਹਨਾਂ ਨੇ ਦਿੱਤਾ ਜੀ। ਇਹਨਾਂ ਦਾ ਕੋਈ ਮੰਨਦਾ ਹੈ ਵੀ ਚਲੇ ਇਹ ਸੀਗੇ, ਇਹਨਾਂ ਨੇ ਉਸ ਟਾਈਮ ਸਾਡੇ ਨਾਲ ਸੀਗੇ, ਭਾਈਵਾਲੀ ਸੀਗੀ ਇਹਨਾਂ ਦੀ, ਪਰ ਇਹਦਾ ਇਹ ਮਤਲਬ ਨਹੀਂ ਵੀ ਇਹ ਏਮਜ਼ ਲੈ ਕੇ ਆਏ। ਇਹ ਏਮਜ਼ ਇਕੱਲਾ ਬਠਿੰਡੇ ਨੂੰ ਨਹੀਂ, ਸਾਰੇ ਉਹਨਾਂ ਨੇ ਸਾਰੇ ਹਿੰਦੁਸਤਾਨ 'ਚ ਏਮਜ਼ ਦਿੱਤੇ ਨੇ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਇਸ ਟਾਈਮ ਚੋਣਾਂ ਦਾ ਮਾਹੌਲ ਹੈ ਜਿਹੜਾ ਗਰਮ ਹੈ ਪੂਰਾ, ਪਰ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਤਾਂ ਜਿਹੜੀ ਆਪਦੀ ਵੋਟ ਦਵਾਂਗੇ, ਅਸੀਂ ਉਸ ਬੰਦੇ ਨੂੰ ਵੋਟ ਦਵਾਂਗੇ ਜਿਹੜਾ ਹਿੰਦੁਸਤਾਨ ਦੇ ਲਾਅ ਐਂਡ ਆਰਡਰ ਨੂੰ ਕਾਇਮ ਰੱਖ ਸਕੇ। ਜਿਵੇਂ ਕਿ ਹੁਣ ਅਸੀਂ ਯੂਪੀ ਬਿਹਾਰ 'ਚ ਦੇਖਦੇ ਹਾਂ, ਉੱਥੇ ਯੂਪੀ ਆਪਣੇ ਯੋਗੀ ਦੀ ਸਰਕਾਰ ਹੈ, ਕੋਈ ਉੱਥੇ ਗੈਂਗਸਟਰ ਨਹੀਂ, ਸਭ ਕੁਝ ਉੱਥੇ ਬਹੁਤ ਬਹੁਤ ਵਧੀਆ ਪੀਸਫੁਲੀ ਹੋ ਗਿਆ। ਲੋਕ ਬਹੁਤ ਖੁਸ਼ ਨੇ। ਧੀਆਂ ਭੈਣਾਂ ਜਿਹੜੀਆਂ ਹੈਗੀਆਂ ਹੈਗੀਆਂ ਮਤਲਬ ਕਿ ਰਾਤ ਨੂੰ ਵਧੀਆ ਨਿਕਲਦੀਆਂ, ਪਹਿਲਾਂ ਛੇ ਵਜੇ ਤੋਂ ਬਾਅਦ ਸਭ ਬੰਦ ਹੋ ਜਾਂਦਾ।
ਪੰਜਾਬ ਦੇ ਲੋਕ ਇਹ ਗੱਲ ਕਹਿੰਦੇ ਨੇ ਵੀ ਜੋਗੀ ਸਰਕਾਰ ਹੋਵੇ, ਕੀ ਲੱਗਦਾ ਤੁਹਾਨੂੰ ਵੀ ਵੀ ਉਹ ਵੀ ਉਹਨੇ ਇਹੋ ਜਿਹਾ ਕਿਹੜਾ ਕੰਮ ਕੀਤਾ ਜੋਗੀ ਸਰਕਾਰ?
ਜੋਗੀ ਸਰਕਾਰ ਨੇ ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਗੈਂਗ ਵਾਰ, ਗੈਂਗਸਟਰ ਸਭ ਖਤਮ ਕਰਤੇ ਆ ਉੱਥੇ। ਅਸੀਂ ਖੁਦ ਚਾਹੁੰਦੇ ਆ ਵੀ ਜਿਹੜਾ ਪੰਜਾਬ ਨੂੰ ਮੁੱਖ ਮੰਤਰੀ ਸੀਐਮ ਮਿਲਣਾ ਚਾਹੀਦਾ, ਉਹ ਜੋਗੀ ਵਰਗਾ ਹੀ ਮਿਲਣਾ ਚਾਹੀਦਾ। ਨਾ ਕੋਈ ਲਾਲਚ, ਸਭ ਕੁਝ ਬਣ ਕੇ ਬਹੁਤ ਸਾਰਾ ਭ੍ਰਿਸ਼ਟਾਚਾਰ ਖਤਮ, ਅੱਧੇ ਗੈਂਗਸਟਰ ਤਾਂ ਵੈਸੇ ਹੀ ਖਤਮ ਹੋ ਜਾਣੇ ਵੀ ਯਾਰ ਜੋਗੀ ਆ ਗਿਆ, ਜੋਗੀ ਨਾਂ ਦਾ ਮੁੱਖ ਮੰਤਰੀ ਆ ਗਿਆ। ਨੰਬਰ ਦੋ ਤੇ ਜੀ ਅਸੀਂ ਉਸ ਸਰਕਾਰ ਦਾ ਸਤਿਕਾਰ ਕਰਦੇ ਜਿਹੜਾ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਦੇਖੋ ਜੀ, ਮੋਦੀ ਜੀ ਨੇ ਕਰਤਾਰਪੁਰ ਲਾਂਘਾ ਖੁਲਾਇਆ, ਉਸ ਤੋਂ ਬਾਅਦ ਜੀ ਉਹਨਾਂ ਨੇ ਰਾਮ ਮੰਦਿਰ ਬਣਾਇਆ, ਫਿਰ ਜੀ ਦੇਖੋ ਸੜਕਾਂ ਦੇ ਜਾਲ, ਏਮਜ਼ ਵਰਗੇ ਪ੍ਰੋਜੈਕਟ ਜੀ, ਸਾਰਾ ਬਹੁਤ ਕੁਛ। ਮਤਲਬ ਕਿ ਅਸੀਂ ਕਹਿੰਦੇ ਆ ਜੀ ਜੋ ਕਰ ਸਕਦੀ ਹੈ ਬੀਜੇਪੀ ਕਰ ਸਕਦੀ ਹੈ। ਕਾਂਗਰਸ ਸਰਕਾਰ ਨੇ ਇੰਨਾ ਚਿਰ ਸੱਤਾ 'ਚ ਰਾਜ ਕੀਤਾ ਜੀ, ਕੁਛ ਨਹੀਂ। ਹੁਣ ਜੇ ਉੱਥੇ ਮਤਲਬ ਕਿ ਹੁਣ ਸੁਣਨ ਚ ਆਇਆ, ਖਬਰਾਂ ਦੇਖਦੇ ਆ ਜੀ, ਕਿਸੇ ਕਾਂਗਰਸੀ ਐਮਪੀ ਦੇ ਘਰੋਂ ਕਰੋੜਾਂ ਰੁਪਏ ਨਿਕਲੀ ਜਾਂਦਾ ਜੀ, ਉਹ ਉਲਟਾ ਇਲਜ਼ਾਮ ਲਾ ਰਿਹਾ ਈਡੀ ਹੈ ਜੀ ਮੋਦੀ ਕੋਲ। ਇਹ ਸਭ ਪਹਿਲਾਂ ਸੱਤਰ ਸਾਲ ਰਾਜ ਕੀਤਾ ਕਾਂਗਰਸ ਨੇ ਜੀ, ਉਦੋਂ ਈਡੀ ਉਹਨਾਂ ਕੋਲ ਵੀ ਹੋ ਸਕਦੀ ਸੀ। ਇਹ ਤਾਂ ਸੁਧਾਰ ਹੈ ਜੀ, ਹਿੰਦੁਸਤਾਨ ਦਾ ਸੁਧਾਰ ਹੈ। ਅਸੀਂ ਚਾਹੁੰਦੇ ਹਾਂ ਜੀ, ਮਤਲਬ ਮੈਂ ਤਾਂ ਸਾਰੇ ਜਿੰਨੇ ਵੀ ਪੰਜਾਬ ਦੇ ਆਪਣੇ ਰਹਿਣ ਵਾਲੇ ਬੰਦੇ ਵੀ ਜਿ- ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਮੋਦੀ ਜੀ ਨੂੰ ਫਿਰ ਦੁਬਾਰੇ ਸੈਂਟਰ 'ਚ ਲਿਆਈਏ। ਆਯੁਸ਼ਮਾਨ ਕਾਰਡ ਬਣਾਇਆ ਜੀ, ਗਰੀਬ ਬੰਦਾ ਪੰਜ ਲੱਖ ਦਾ ਇਲਾਜ ਫ੍ਰੀ ਵਾਂਗੂ ਕਰਾ ਰਿਹਾ ਜੀ, ਕਣਕ ਫ੍ਰੀ ਵਾਂਗੂ ਮਿਲ ਰਹੀ ਹੈ ਗਰੀਬਾਂ ਨੂੰ। ਹਰੇਕ ਮਤਲਬ ਕਿ ਵਰਗ ਦੇ ਲੋਕ ਖੁਸ਼ ਨੇ ਵੀ ਮੋਦੀ ਵਰਗਾ ਆਪਣਾ ਪੀਐਮ ਸੈਂਟਰ 'ਚ ਬੈਠੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਦੇਵਰਾਜ ਜਿੰਦਲ ਜੀ।
ਆਮ ਆਦਮੀ ਪਾਰਟੀ ਵੱਲੋਂ ਜਿਹੜੇ ਇਸ ਟਾਈਮ ਜਿਹੜੇ ਲੋਕਾਂ ਨੂੰ ਆਪਣਾ ਕਣਕ ਮਿਲਦੀ ਸੀ, ਕੇਂਦਰ ਸਰਕਾਰ ਵੱਲੋਂ ਤੀਹ ਕਿਲੋ ਦਿੱਤੀ ਜਾ ਰਹੀ ਸੀ, ਹੁਣ ਉਸ ਨੂੰ ਉਹ ਵੀ ਆਪਣਾ ਬਹੁਤ ਜ਼ਿਆਦਾ ਔਖਾ ਘੱਟ ਕਰਦਾ, ਕੀ?
ਨਹੀਂ, ਉਹ ਵੀ ਖਾ ਗਏ, ਆਪ ਆਪ ਹੀ ਖਾ ਗਏ ਇਹ। ਉੱਪਰੋਂ ਕਣਕ ਪੂਰੀ ਆ ਰਹੀ ਹੈ। ਕਿਸੇ ਗੱਲ ਦੀ ਕੋਈ ਸੈਂਟਰ ਤੋਂ ਕਮੀ ਨਹੀਂ। ਸੈਂਟਰ ਨੇ ਬਹੁਤ ਕੁਝ ਦਿੱਤਾ। ਸੈਂਟਰ ਦੇ ਜ਼ਰੀਏ ਹੀ ਸਾਡੇ ਬਠਿੰਡੇ ਦੇ ਵਿੱਚ ਜੋ ਕੰਮ ਹੋਇਆ ਹੈ, ਉਹ ਅਸੀਂ ਦੱਸ ਨਹੀਂ ਸਕਦੇ ਔਰ ਲੋਕਾਂ ਨੂੰ ਦਿਸਦੇ ਵੀ ਆ, ਤੁਹਾਨੂੰ ਵੀ ਦਿਸਦੇ।
ਕਿੰਨੇ ਕੁ ਕੰਮ ਜੀ ਆ ਮਾੜਾ ਜਿਹਾ?
ਕੰਮ ਦੇ ਕੋਈ ਦੱਸੋ, ਤੁਸੀਂ ਆਪ ਦੇਖੋ ਕਿੰਨੇ ਕੰਮ ਹੋਏ। ਇਹ ਮੈਂ ਜਾਇਆ।
ਅਕਾਲੀ ਦਲ ਕਹਿੰਦਾ ਵੀ ਅਸੀਂ ਵੀ ਅਸੀਂ ਲੈ ਕੇ
ਨਹੀਂ, ਅਕਾਲੀ ਦਲ ਸਰਕਾਰ ਸੀ ਔਰ ਸਾਡੇ ਨਾਲ ਪ- ਜਿਹੜੀ ਬੀਜੇਪੀ ਔਰ ਅਕਾਲੀ ਸਾਂਝੀ ਸਰਕਾਰ ਸੀ, ਉਸ ਵਿੱਚ ਸੈਂਟਰ ਸਰਕਾਰ ਦਾ ਹੀ ਹੱਥ ਸੀ।
ਅਸੀਂ ਅਸੀਂ ਇੱਕ ਚੀਜ਼ ਦੇਖਦੇ ਹਾਂ ਜੀ, ਜਦੋਂ ਬੀਬਾ ਹਰਸਿਮਰਤ ਕੌਰ ਦਾ ਗੱਠਜੋੜ ਸੀ ਭਾਜਪਾ ਨਾਲ, ਏਮਜ਼ ਉਦੋਂ ਮਿਲਿਆ। ਏਮਜ਼ ਕੱਲਾ ਬੀਬਾ ਹਰਸਿਮਰਤ ਨੂੰ ਨਹੀਂ ਮਿਲਿਆ, ਸੱਤ ਅੱਠ ਏਮਜ਼ ਹੋਰ ਸਟੇਟਾਂ ਨੂੰ ਵੀ ਮਿਲੇ ਆ।
ਸੈਂਟਰ ਯੂਨੀਵਰਸਿਟੀਆਂ ਕਦੀ ਬੀਬਾ ਨੂੰ ਨਹੀਂ ਮਿਲੀਆਂ। ਉਦੋਂ ਬਾਅਦ ਜਦੋਂ ਬੀਬਾ ਨੇ ਬੀਜੇਪੀ ਨਾਲ ਗੱਠਜੋੜ ਤੋੜ ਕੇ ਅਸਤੀਫਾ ਦਿੱਤਾ ਸੀ, ਦੋ ਸਾਲ ਉਹ ਬਿਨਾਂ ਮਤਲਬ ਕਿ ਕੈਬਨਿਟ ਮਿਨਿਸਟਰ ਰਹੇ ਆ। ਉਦੋਂ ਬਾਅਦ ਅਸੀਂ ਤਾਂ ਦੇਖਦੇ ਹਾਂ ਕੋਈ ਹੈ ਹੀ ਨਹੀਂ, ਪਿਆ ਹੀ ਨਹੀਂ।
ਕਿਹੜਾ project
ਉਸ ਤੋਂ ਬਾਅਦ ਕਿਹੜਾ ਪ੍ਰੋਜੈਕਟ ਲਈਏ ਬੀਬਾ, ਦੱਸੋ?
ਅਸੀਂ ਵੀ ਬੀਬਾ ਨੂੰ ਵੋਟਾਂ ਤਾਂ ਹੀ ਪਾਈਆਂ ਸੀ ਕਿ ਉੱਪਰ ਸੈਂਟਰ ਸਰਕਾਰ ਮੋਦੀ ਦੀ ਹੈ। ਇਸ ਕਰਕੇ ਸਾਡੇ ਬਠਿੰਡੇ 'ਚ ਬੀਬਾ ਹਰਸਿਮਰਤ ਕੌਰ ਨੂੰ ਅਸੀਂ ਬਹੁਤ ਚੰਗੇ ਮਤ ਨਾਲ ਜਿਤਾ ਕੇ ਭੇਜਿਆ ਸੀ।
ਹੋਰ ਕਿਹੜੇ ਕਿਹੜੇ ਪ੍ਰੋਜੈਕਟ ਜਿਹੜੇ ਬੀਜੇਪੀ ਲੈ ਕੇ ਆਈ?
ਸਭ ਤੋਂ ਸਭ ਤੋਂ ਵੱਡੀ ਗੱਲ ਵੀਰ ਜੀ ਹੁੰਦੀ ਹੈ ਇਹਦੇ ਵਿੱਚ ਸੇਫਟੀ। ਪੰਜਾਬ ਦੇ ਵਿੱਚ ਇੰਨਾ ਮਾੜਾ ਹਾਲ ਹੈ, ਤੁਹਾਨੂੰ ਪਤਾ ਹੈ, ਕੋਈ ਬੰਦਾ ਜੇ ਤਰੱਕੀ ਕਰਦਾ ਹੈ, ਉਹਨੂੰ ਗੈਂਗਸਟਰਾਂ ਦੇ ਉਹਦੇ ਫੋਨ ਆਉਣ ਲੱਗ ਜਾਂਦੇ ਆ, ਜੇਲ੍ਹਾਂ 'ਚ ਫੋਨ ਹੋ ਜਾਂਦੇ, ਜੇਲ੍ਹਾਂ 'ਚ ਇੰਟਰਵਿਊ ਹੋਈ ਜਾਂਦੀਆਂ। ਉਸ ਦਾ ਕੋਈ ਜੇਲ੍ਹ 'ਚ ਇੰਟਰਵਿਊ ਹੋਈ, ਉਹਦਾ ਅਜੇ ਤੱਕ ਪਤਾ ਲੱਗਿਆ? ਠੀਕ ਹੈ, ਹੁਣ ਯੂਪੀ ਹੈ ਜੀ, ਯੂਪੀ ਇਸ ਟਾਈਮ ਪੰਜਾਬ ਨਾਲੋਂ ਕਿਤੇ ਸੇਫ ਹੈ ਜੀ। ਸਾਡੇ ਰਿਸ਼ਤੇਦਾਰ ਰਹਿੰਦੇ ਯੂਪੀ, ਰਾਤ ਨੂੰ ਜਿੱਥੇ ਮਰਜ਼ੀ ਜਾਓ ਆਓ, ਕੋਈ ਦਿੱਕਤ ਨਹੀਂ, ਬਿਲ- ਇੰਨੀ ਜ਼ਿਆਦਾ ਉੱਥੇ ਸੇਫਟੀ ਸਿਕਿਉਰਿਟੀ ਹੈ। ਆਪਣੇ ਤਾਂ ਹੈਗਾ ਬੁਰਾ ਹਾਲ ਜੀ। ਤੁਸੀਂ ਇੱਥੇ ਬਾਹਰ ਇਸੇ ਪਾਰਕ ਦੇ, ਆਪਾਂ ਪਾਰਕ 'ਚ ਬੈਠੇ ਹਾਂ, ਬਾਹਰ ਸਕੂਟਰ ਮੋਟਰਸਾਈਕਲ ਤੁਹਾਨੂੰ ਐ ਨਹੀਂ ਪਤਾ ਜਾਂਦਾ ਥੋੜਾ ਖੜਾ ਹੋਊ ਕਿ ਨਹੀਂ ਹੋਊਗਾ।
ਇੱਥੋਂ ਬਾਹਰ ਨਿਕਲਦਾ ਨਹੀਂ ਪਤਾ ਜੀ ਕਦੋਂ ਕੋਈ ਸਿਰ ਚ ਕਾਪਾ ਮਾਰ ਕੇ ਕੜਾ ਲਾ ਕੇ ਲੈ ਜੇ, ਕੋਈ ਹੋਰ ਖੋ ਕੇ ਲੈ ਜੇ।
ਸਭ ਤੋਂ ਮੇਨ ਚੀਜ਼ ਇਹ ਹੁੰਦੀ ਹੈ ਜੀ।
ਲੁੱਟ ਖਸੁੱਟ ਚੱਲੀ ਹੈ ਪੂਰੀ, ਜੱਚ ਕੇ ਚੱਲ ਰਹੀ ਹੈ ਜੀ ਇਹਨਾਂ।
ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਕੁਝ ਇੱਥੇ ਵੀ ਹੈਗੇ ਨੇ ਸਾਥੀ ਜਿਹੜੇ ਇੱਥੇ ਸ਼ੇਅਰ ਕਰਨ ਆਏ ਹੋਏ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ? ਸਰਕਾਰਾਂ ਹੁਣ ਇਸ ਟਾਈਮ ਜਿਹੜੀ ਹੈ ਅਹ ਲਗਾਤਾਰ ਹਰ ਇੱਕ ਸਰਕਾਰ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਵੀ ਇਸ ਵਾਰ ਹੁਣ ਕੌਣ
ये सरकार तो कुछ कर नहीं रहा है। आम पार्टी की सरकार, दो साल हो गया, गरीबों को कुछ नहीं मिला है। मजदूरी कोई कोई मजदूरी भी नहीं है यहाँ पर, बे- आदमी बेरोजगार फिरता है।
ਕਿਹੜੀ ਸਰਕਾਰ ਹੋਣੀ ਚਾਹੀਦੀ ਫਿਰ ਜੇਕਰ?
सरकार तो बीजेपी का आनी चाहिए।
ਲਾਅ ਐਂਡ ਆਰਡਰ ਦੀ ਗੱਲ ਕਰੀਏ ਤਾਂ ਜਿਹੜੀ ਜੇ ਵੀ ਆਪ ਯੂਪੀ ਦੇ ਵਿੱਚ ਹੈ, ਬਹੁਤ ਵਧੀਆ ਹੈ, ਲੋਕ ਕਹਿੰਦੇ ਨੇ ਵੀ ਇਹੀ ਸਰਕਾਰ ਹੋਣੀ ਚਾਹੀਦੀ ਹੈ।
सही, ये तो सही बात है कि बीजेपी की जो सरकार है, मैंने वही होना चाहिए। बीजेपी की सरकार सेंट्रल में भी होनी चाहिए और पंजाब में भी होनी चाहिए।
ਹਾਂਜੀ ਜੀ, ਕੀ ਨਾਮ ਤੁਹਾਡਾ?
ਨੰਦ ਲਾਲ ਜੀ।
ਕੀ ਕਹਿਣਾ ਚਾਹੁੰਦੇ ਹੋ, ਸਰਕਾਰਾਂ ਹੁਣ ਇਸ ਟਾਈਮ ਕਿਹੜੀ ਸਰਕਾਰ ਹੋਣੀ ਚਾਹੀਦੀ ਹੈ?
ਸਰਕਾਰਾਂ ਦੀ ਜੀ ਦੇਖੀਏ ਆਪਾਂ, ਲਾਅ ਆਰਡਰ ਦੀ ਗੱਲ ਵੀ ਦੇਖੀਏ ਜੀ, ਆਮ ਵਾਲਿਆਂ ਦਾ ਵੀ ਬੁਰਾ, ਇਹਨਾਂ ਨੂੰ ਜਿਤਾਇਆ ਸੀਗਾ ਵੀ ਚਲੋ ਇਹ ਕੁਝ ਕਰਨਗੇ ਜੀ, ਇਹਨਾਂ ਦਾ ਵੀ ਬੁਰਾ ਹਾਲ ਹੈ ਜੀ। ਇਹਨਾਂ ਨੇ ਵੀ ਦੋ ਸਾਲ ਚ ਲੋਕਾਂ ਨੂੰ ਬੁਰਾ ਹਾਲ ਕਰਤਾ ਜੀ। ਲੋਕਾਂ ਦੇ ਜਿਹੜਾ ਕੋਈ ਕੰਮ ਸੀ, ਉਹ ਵੀ ਬੰਦ ਹੋ ਗਏ। ਲਾਅ ਆਰਡਰ ਵੀ ਘਰ ਘਰ ਨਸ਼ਾ ਨਸ਼ਾ ਇਹਨਾਂ ਨੇ ਕਿਹਾ ਸੀ ਬੰਦ ਕਰਾਂਗੇ, ਉਹ ਵੀ ਘਰ ਘਰ ਵਿਕੀ ਜਾਂਦਾ ਜੀ ਦੁਬਾਰਾ। ਤਾਂ ਸਰਕਾਰ ਤਾਂ ਬੀਜੇਪੀ ਆਣੀ ਚਾਹੀਦੀ, ਕਿਉਂਕਿ ਯੂਪੀ ਦੇ ਵਿੱਚ ਜੋਗੀ ਜੀ ਨੇ ਸਾਰਾ ਸੁਧਾਰ ਕਰਤਾ ਜੀ ਤਕਰੀਬਨ। ਤਾਂ ਅਸੀਂ ਵੀ ਚਾਹੁੰਦੇ ਵੀ ਜੋਗੀ ਜੀ ਵਰਗਾ ਕੋਈ ਨੇਤਾ ਹੋਵੇ ਤਾਂ ਸੁਧਾਰ ਕਰੇ ਇੱਥੇ ਪੰਜਾਬ 'ਚ। ਬਾਕੀ ਦੋਨਾਂ ਪਾਸੇ ਜੀ ਇੱਕੋ ਸਰਕਾਰ ਹੋਊਗੀ ਤਾਂ ਹੀ ਕੰਮ ਹੋਣਗੇ, ਨਹੀਂ ਤਾਂ ਫਿਰ ਕੰਮ ਤਾਂ ਜੇ ਸੈਂਟਰ 'ਚ ਬੀਜੇਪੀ ਆ ਗਈ, ਇੱਥੇ ਕੋਈ ਹੋਰ ਆ ਗਈ ਤਾਂ ਕੰਮ ਹੋਣੇ ਨਹੀਂ।
ਕੀ ਲੱਗਦਾ ਹੈ, ਜਿਹੜਾ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀ, ਉਹਨਾਂ ਨੇ ਵੀ ਆਪਣਾ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਤੇ ਹੁਣ ਫਿਰ ਉਹਨਾਂ ਵੱਲੋਂ ਵੀ ਆਪਣਾ ਦੁਬਾਰਾ ਤੋਂ ਵਾਅਦੇ ਕੀਤੇ ਜਾ ਰਹੇ ਆ, ਕੀ ਲੱਗਦਾ ਵੀ ਵੀ ਉਹਨਾਂ ਨੂੰ ਵੋਟ ਮਿਲਣੀ ਚਾਹੀਦੀ ਕਿ ਨਹੀਂ ਮਿਲਣੀ ਚਾਹੀਦੀ?
ਦੇਖੋ ਜੀ, ਵਾਅਦੇ ਦੀ ਗੱਲ ਕਰੀਏ ਤਾਂ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਫੜ ਕੇ ਕਸਮ ਖਾਧੀ ਸੀ ਵੀ ਮੈਂ ਅੱਠ ਦਿਨਾਂ ਦੇ ਵਿੱਚ ਨਸ਼ਾ ਬੰਦ ਕਰੂੰਗਾ, ਤਾਂ ਕੁਝ ਨਹੀਂ ਹੋਇਆ ਜੀ, ਕੋਈ ਕੰਮ ਨਹੀਂ ਹੋਇਆ। ਵੋਟ ਤਾਂ ਉਹਨਾਂ ਨੂੰ ਨਹੀਂ ਮਿਲਣੀ ਚਾਹੀਦੀ ਵੈਸੇ, ਠੀਕ ਆ। ਬਾਕੀ ਵੋਟ ਤਾਂ ਦੇਖੋ ਸਭ ਨੇ ਆਪਣੇ ਆਪਣੇ ਅਧਿਕਾਰ, ਪਰ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਜਿੰਨੇ ਉਹਨਾਂ ਨੇ ਵਾਅਦੇ ਕੀਤੇ, ਉਹ ਝੂਠੇ ਹੀ ਰਹੇ। ਭਗਵੰਤ ਮਾਨ ਜੀ ਨੇ ਵੀ ਵਾਧੂ ਵਾਅਦੇ ਕੀਤੇ ਸੀਗੇ, ਹਜ਼ਾਰ ਰੁਪਿਆ ਹਰ ਅਕਾਊਂਟ 'ਚ ਪਾਉਂਗਾ, ਇਸ ਤਰ੍ਹਾਂ ਦੇ ਕਈ ਵਾਅਦੇ ਕੀਤੇ ਸੀ, ਲੇਕਿਨ ਪੂਰਾ ਤਾਂ ਕੋਈ ਹੋਇਆ ਨਹੀਂ।
ਔਰ ਇਸ ਕਰਕੇ ਮੋਦੀ ਨੇ ਜੋ ਕੁਝ ਵੀ ਕੀਤਾ, ਉਹ ਕੰਮ ਬਹੁਤ ਵਧੀਆ ਕੰਮ ਕੀਤਾ, ਦੇਸ਼ ਵਾਸਤੇ ਵੀ ਕੰਮ ਵਧੀਆ ਕੀਤਾ। ਉਹ ਸਾਰਾ ਸੱਤਰ ਸਾਲ ਕਾਂਗਰਸ ਰਹੀ, ਸੱਤ- ਜੋ ਸੱਤਰ ਸਾਲ ਚ ਨਹੀਂ ਹੋਇਆ, ਉਹ ਅੱਜ ਉਹਨਾਂ ਨੇ ਦਸ ਬਾਰਾਂ ਸਾਲਾਂ ਚ ਕੀਤਾ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਦੀਪ ਸਿੰਘ ਜੀ।
ਕੀ ਨਾਮ ਤੁਹਾਡਾ? ਸੈਰ ਕਰਨ ਆਏ ਹੋ ਤੇ ਤੇ ਇਹ ਇਹ ਕਿਸ ਤਰ੍ਹਾਂ ਲੱਗਦਾ, ਇਲੈਕਸ਼ਨ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਸਰਕਾਰ ਆਉਣੀ ਚਾਹੀਦੀ?
ਸਰਕਾਰ ਤਾਂ ਦੇਖੋ ਜੀ ਕੰਮ ਦੇ ਨਾਲ ਹੈ। ਮੇਰੇ ਹਿਸਾਬ ਨਾਲ ਤਾਂ ਆਮ ਆਦਮੀ ਪਾਰਟੀ ਸਰਕਾਰ ਹੋਣੀ ਚਾਹੀਦੀ ਹੈ। ਇਹਨਾਂ ਨੇ ਢਾਈ ਸਾਲਾਂ ਦੇ ਵਿੱਚ ਪੂਰਾ ਹੀ ਵਧੀਆ ਕੰਮ ਕਰ ਦਿੱਤਾ। ਅੱਜ ਕੱਲ ਹੁਣ ਦੇਖੋ, ਛੋਟਾ ਬੱਚਾ ਹੈ ਜੀ, ਉਹ ਇੱਕ ਮਾਸਟਰ ਦਾ ਮੁੰਡਾ ਜੀ, ਉਸ ਨੇ ਕੰਮ ਢਾਈ ਸਾਲਾਂ ਦੇ ਵਿੱਚ ਇੰਨਾ ਕਰਤਾ ਜਿਹੜਾ ਸੱਠ ਸੱਤਰ ਸਾਲ ਦੇ ਵਿੱਚ ਨਹੀਂ ਹੋਇਆ।
ਲਾਅ ਆਰਡਰ ਦੀ ਗੱਲ ਕਰੀਏ, ਜੇ ਆਪਾਂ ਗੱਲ ਕਰੀਏ ਯੂਪੀ ਦਾ ਜਿਹੜਾ ਵਾ ਸਭ ਤੋਂ ਮਾੜਾ ਹਾਲ ਸੀਗਾ। ਇਸ ਟਾਈਮ ਲੋਕ ਇਹੀ ਗੱਲ ਕਹਿੰਦੇ ਨੇ ਵੀ ਯੂਪੀ ਦੇ ਵਿੱਚ ਜਿਸ ਤਰ੍ਹਾਂ ਹੈਗੇ ਜੋਗੀ ਹੈ, ਹਰ ਇੱਕ ਜਗ੍ਹਾ ਜੋਗੀ ਹੋਣਾ ਚਾਹੀਦਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੇਰੇ ਹਿਸਾਬ ਦੇ ਨਾਲ ਤਾਂ ਜੋਗੀ ਦਾ ਹੀ ਹੱਕ ਬਣਦਾ ਜੀ। ਹੁਣ ਸਾਡਾ ਬਠਿੰਡਾ ਜ਼ਿਲ੍ਹਾ ਜਿਹੜਾ, ਜਿਵੇਂ ਆਮ ਭਗਵੰਤ ਮਾਨ ਜੀ ਹੈ, ਚਲੋ ਕੰਮਕਾਰ ਕਰ ਰਹੇ ਹੈ ਢਾਈ ਸਾਲਾਂ ਦੇ ਵਿੱਚ, ਇਹਨੂੰ ਪੂਰੇ ਪੰਜ ਸਾਲ ਮਿਲਣੇ ਚਾਹੀਦੇ ਹੈ। ਮੇਰਾ ਤਾਂ ਇਹੀ ਵਾਅਦਾ ਜੀ, ਬਾਕੀ ਜੋ
ਗੱਲ ਇੱਥੇ ਚੱਲ ਰਹੀ ਹੈ ਮੈਂਬਰ ਪਾਰਲੀਮੈਂਟ ਦੀ, ਉਹਨੂੰ ਜਿਹੜੇ ਉਹਨੂੰ ਮਿਲਣੇ ਚਾਹੀਦੇ ਢਾਈ ਸਾਲ, ਉਹਦੀ ਕੋਈ ਗੱਲ ਨਹੀਂ ਹੈ। ਜਿਹੜੀ ਹੁਣ ਇਸ ਟਾਈਮ ਜਿਹੜੀ ਅਹ ਜਿਹੜੀ ਵੋਟਾਂ ਨੇ ਮੈਂਬਰ ਪਾਰਲੀਮੈਂਟ ਦੀਆਂ ਨੇ, ਉਹ ਆਪਣਾ ਤੋਂ ਵੀ ਉੱਪਰ ਸਰਕਾਰ ਕਿਹੜੀ ਹੋਣੀ ਚਾਹੀਦੀ ਹੈ?
ਉੱਪਰ ਸਰਕਾਰ ਤਾਂ ਮੋਦੀ ਸਾਹਿਬ ਦੀ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ।
ਕਿਉਂ, ਇਹੋ ਜਿਹੇ ਕੀ ਇਹੋ ਜਿਹੇ ਕੰਮ?
ਉਹਨਾਂ ਨੇ ਕੰਮ ਦੇਖੋ ਜੀ, ਲੋਕਾਂ ਨੂੰ, ਗਰੀਬ ਜਨਤਾ ਨੂੰ ਦੋ ਦੋ ਹਜ਼ਾਰ ਰੁਪਏ ਦਿੱਤੇ ਨੇ। ਗਰੀਬ ਬੰਦੇ ਨੂੰ ਦੋ ਹਜ਼ਾਰ ਰੁਪਏ ਬਹੁਤ ਹੈ ਜੀ। ਹੋਰ ਵੀ ਕੰਮ ਬੜੇ ਕੀਤੇ ਨੇਗੇ ਆਪਣੇ। ਇੱਕ ਸਕੀਮ ਸੀਗੀ ਜੀ ਆਪਣੀ, ਬੈਂਕ ਦੀ ਸਕੀਮ ਸੀ ਮੁੰਦਰਾ, ਉਹਦੇ ਵਿੱਚ ਲੋਕਾਂ ਨੇ ਬੜਾ ਫ- ਬੜਾ ਫਾਇਦਾ ਖੱਟਿਆ। ਇਸ ਕਰਕੇ ਮੇਰੇ ਹਿਸਾਬ ਨਾਲ ਤਾਂ ਮੋਦੀ ਸਰਕਾਰ ਆਉਣੀ ਚਾਹੀਦੀ ਹੈ ਜੀ।
ਜੇ ਗੱਲ ਕਰੀਏ ਉੱਪਰ ਤਾਂ ਵੀ ਆਪਾਂ ਚਾਹੁੰਦੇ ਹਾਂ ਵੀ ਵੀ ਆਪਣਾ ਮੋਦੀ ਸਰਕਾਰ ਹੋਵੇ ਤੇ ਇੱਥੇ ਹੋਵੇ ਜੋਗੀ ਸਰਕਾਰ ਤੇ ਅਹ, ਫਿਰ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਤਾਂ ਦੇਖੋ ਮੈਨੂੰ ਇੰਨਾ ਨਹੀਂ ਪਤਾ ਜੀ, ਮੈਂ ਤਾਂ ਸੈਰ ਕਰਨ ਆਇਆ ਸੀਗਾ। ਚਲੋ ਜੋ ਵੀ ਹੈ, ਠੀਕ ਹੈ, ਧੰਨਵਾਦ।
ਬਿਲਕੁਲ ਜੀ, ਲੋਕਾਂ ਦੀ ਵੱਖਰੀ ਵੱਖਰੀ ਰਾਏ ਹੈ। ਕੋਈ ਕਹਿੰਦਾ ਕਿ ਉੱਪਰ ਮੋਦੀ ਸਰਕਾਰ ਹੋਣੀ ਚਾਹੀਦੀ ਹੈ ਤੇ ਇੱਥੇ ਭਗਵੰਤ ਮਾਨ ਦੀ ਸਰਕਾਰ, ਕਿਉਂਕਿ ਹਜੇ ਇਹਨਾਂ ਨੂੰ ਜਿਹੜੇ ਆਪਣ ਢਾਈ ਸਾਲ ਰਹਿੰਦੇ ਨੇ, ਉਹ ਹਜੇ ਹੋਰ ਮਿਲਣੇ ਚਾਹੀਦੇ ਨੇ। ਅਸੀਂ ਅੱਜ ਪਹੁੰਚੇ ਹਾਂ ਬਠਿੰਡਾ ਦੇ ਇਹ ਆਪਣਾ ਦਾਦੀ ਪੋਤੀ ਪਾਰਕ ਵਿਖੇ, ਜਿੱਥੇ ਅੱਜ ਲੋਕਾਂ ਦੀ ਅਸੀਂ ਆਪਣਾ ਵੱਖਰੀ ਵੱਖਰੀ ਵਿਊ ਲਏ ਨੇ। ਹਰ ਇੱਕ ਬੰਦੇ ਦਾ ਆਪਣਾ ਆਪਣਾ ਵਿਊ ਹੈ। ਇੱਥੇ ਇੱਕ ਆਦਮੀ ਨੇ ਕਿਹਾ ਕਿ ਭਾਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜੇ ਵਾਅਦੇ ਸੀ ਕੁਝ ਹਜੇ ਤੱਕ ਨਹੀਂ ਪੂਰੇ ਕੀਤੇ, ਲੇਕਿਨ ਉਹਨਾਂ ਨੂੰ ਜਿਹੜੇ ਆਪਣਾ ਢਾਈ ਸਾਲ ਹਜੇ ਹੋਰ ਰਹਿੰਦੇ ਨੇ, ਉਹ ਵੀ ਇਹਨਾਂ ਦੇ ਉਹ ਵੀ ਇਹਨਾਂ ਨੂੰ ਮਿਲਣੇ ਚਾਹੀਦੇ ਨੇ, ਉਦੋਂ ਤੱਕ ਇਹ ਆਪਣੇ ਵਾਅਦੇ ਵੀ ਨੂੰ ਪੂਰੇ ਕਰੇਗੀ। ਲੇਕਿਨ ਇਹਨਾਂ ਦਾ ਇਹ ਵੀ ਗੱਲ ਕਹਿਣਾ ਕਿ ਭਾਵੇਂ ਇਹ ਆਮ ਆਦਮੀ ਪਾਰਟੀ ਨੂੰ ਇੱਥੇ ਪੰਜਾਬ ਦੇ ਵਿੱਚ ਸਮਰਥਨ ਕਰ ਰਹੇ ਨੇ, ਲੇਕਿਨ ਇਹਨਾਂ ਦਾ ਇਹ ਵੀ ਕਹਿਣਾ ਕਿ ਉੱਪਰ ਕੇਂਦਰ ਦੇ ਵਿੱਚ ਬੀਜੇਪੀ ਸਰਕਾਰ ਹੀ ਹੋਣੀ ਚਾਹੀਦੀ ਹੈ। Khabar Punjab Di ਲਈ ਬਠਿੰਡਾ ਤੋਂ ਡਿਸਕਰਮੀ ਦੀ ਰਿਪੋਰਟ।